ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀਡੀਓ ਤਾੜਨਾ ਦੇਣ ਲਈ ਬਣਾ ਰਹੇ ਹਾਂ। ਸਮਾਜ ਸੇਵਾ ਸੰਸਥਾ ਠਿਕਰੀਵਾਲ, ਜਥੇਬੰਦੀ ਤਰਨਾ ਦਲ ਤੇ ਬਾਬਾ ਇੰਦਰਜੀਤ ਸਿੰਘ ਜੀ ਸ਼ਸਤਰਧਾਰੀ, ਬਾਬਾ ਬੰਦਾ ਸਿੰਘ ਜੀ ਬਹਾਦਰ ਜਥੇਬੰਦੀ ਜਲੰਧਰ ਤੇ ਜਥੇਬੰਦੀ ਲੁਧਿਆਣਾ ਤੋਂ ਬਾਬਾ ਗੁਰਸੇਵਕ ਸਿੰਘ ਜੀ, ਬਾਬਾ ਮੇਜਰ ਸਿੰਘ ਜੀ, ਬਾਬਾ ਸੇਵਕ ਸਿੰਘ ਜੀ ਤੇ ਬਾਬਾ ਠਾਕੁਰ ਸਿੰਘ ਜੀ, ਸਾਰੀਆਂ ਜਥੇਬੰਦੀਆਂ ਵੱਲੋਂ ਦਾਸ ਤਾੜਨਾ ਕਰਨ ਲੱਗਾ ਜੋ ਉਹਨਾਂ ਨੂੰ, ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਫੋਟੋਆਂ ਐਡਿਟ ਕਰਦੇ ਨੇ, ਜਿਹੜੇ ਕੁੱਤੇ ਕੁੜੀਆਂ ਦਾ ਘਰ ਨਹੀਂ ਵਸਣ ਦਿੰਦੇ, ਸਾਡੇ ਕੋਲ ਪਹੁੰਚੀਆਂ ਨੇ ਸ਼ਿਕਾਇਤਾਂ। ਜਿਹੜੇ ਗੈਰਜਾਂ 'ਚ ਲੱਗੇ ਨੇ, ਡੈਂਟਿੰਗ ਪੇਂਟ ਦਾ ਕੰਮ ਕਰਦੇ ਨੇ, ਉਹ ਵੀ ਗੈਰਜਾਂ ਵਾਲੇ ਸਮਝ ਜਾਓ। ਜਿਹੜੇ ਬੰਦਿਆਂ ਨੇ ਇਹ ਫੋਨ ਕੀਤੇ, ਜਾਂ ਤੇ ਬੰਦੇ ਦੇ ਪੁੱਤ ਬਣਾ ਕੇ ਇਹਨਾਂ ਨੂੰ ਗੈਰਜਾਂ 'ਚੋਂ ਕੱਢ ਦਿਓ, ਨਹੀਂ ਤਾਂ ਤੁਹਾਡੀਆਂ ਗੈਰਜਾਂ ਭਾਵੇਂ ਹੁੰਡਾਈ ਦੀਆਂ, ਭਾਵੇਂ ਹੰਡੇ ਦੀਆਂ, ਭਾਵੇਂ ਸੰਡੇ ਦੀਆਂ, ਜਿੱਦਣ ਅਸੀਂ ਆ ਗਏ ਪੂਰੀ ਪ੍ਰੈਸ ਸਮੇਤ ਲਾਈਵ ਮੰਡੇ ਚੁੱਕ ਕੇ ਖੜਾਂਗੇ, ਛਿੱਤਰ ਫੇਰਾਂਗੇ ਲਾਈਵ ਬਣਾ ਕੇ ਤੇ ਪੁਲਿਸ ਨੂੰ ਸੱਦ ਕੇ ਕਰਾਵਾਂਗੇ ਪਰਚੇ। ਤੁਸੀਂ ਕੁੱਤੇ ਹੋ ਜਿਹੜੇ ਕੁੜੀਆਂ ਦੇ ਘਰ ਵਸਾਉਂਦੇ ਹੋ, ਉਜਾੜਦੇ ਹੋ। ਜਥੇਬੰਦੀ ਅੱਗੇ ਕੁੜੀਆਂ ਦੇ ਘਰ ਵਸਾਉਣ ਡਈਆਂ, ਰੋਜ਼ਾਨਾ ਧੀਆਂ ਭੈਣਾਂ ਨੂੰ ਘਰਾਂ ਤੋਂ ਕੱਢਿਆ ਜਾਂਦਾ ਬਿਨਾਂ ਕਸੂਰ ਤੋਂ। ਜਿਨ੍ਹਾਂ ਦਾ ਕਸੂਰ ਆ ਉਹਨਾਂ ਦਾ ਹੀ ਕਹਾਂਗੇ ਕਸੂਰ ਆ, ਜਿਨ੍ਹਾਂ ਦਾ ਨਹੀਂ ਕਸੂਰ, ਜਿਹੜੇ ਦੋ ਦੋ ਰੱਖੀ ਫਿਰਦੇ ਆ, ਪਹਿਲੀਆਂ ਨੂੰ ਕੱਢ ਦਿੰਦੇ ਆ, ਛਿੱਤਰ ਉਹਨਾਂ ਨੂੰ ਵੀ ਟਿਕਾ ਕੇ ਫਿਰਨਾ ਜੇ। ਕਮੈਂਟ ਤੁਸੀਂ ਕਰ ਲਿਓ ਜਿਹੜੇ ਕਰਨੇ ਆ, ਥੱਲੇ ਠੋਕ ਕੇ ਪੜਾਂਗੇ ਵੀ ਤੇ ਗੁੱਸਾ ਵੀ ਨਹੀਂ ਕਰਾਂਗੇ, ਕਿਉਂਕਿ ਤੁਹਾਡਾ ਫਰਜ਼ ਹੈ ਕਮੈਂਟ ਕਰਨੇ। ਪਰ ਜਿੱਥੇ ਕੋਈ ਕਾਨੂੰਨ ਨਹੀਂ ਕੰਮ ਆਉਂਦਾ, ਕੋਈ ਪੁਲਿਸ ਨਹੀਂ ਕੰਮ ਆਉਂਦੀ, ਕੋਈ ਪੰਚਾਇਤ ਨਹੀਂ ਕੰਮ ਆਉਂਦੀ, ਉੱਥੇ ਜਥੇਬੰਦੀਆਂ ਜਾ ਕੇ ਫਿਰ ਉਹ ਕੰਮ ਕਰਦੀਆਂ ਨੇ। ਤੇ ਬੇਨਤੀ ਮੈਂ ਕਰ ਦੇਣ ਲੱਗਾ ਉਹਨਾਂ ਨੂੰ, ਅਜੇ ਫਿਲਹਾਲ ਤਾੜਨਾ ਦੇਣ ਲੱਗੇ ਆ। ਸਤਾਸੀ ਦੋ ਅਠਵੰਜਾ ਬਤਾਲੀ ਪੰਜ ਸਤਾਰਾਂ, ਜਥੇਬੰਦੀ ਸਮਾਜ ਸੇਵਾ ਸੰਸਥਾ ਠਿਕਰੀਵਾਲ ਤਰਨਾ ਦਲ। ਜੇ ਕਿਸੇ ਬੰਦੇ ਨੇ ਕੁੜੀ ਦੀ ਫੋਟੋ ਕੀਤੀ ਐਡਿਟ, ਕੁੜੀ ਹੋਈ ਸਹੁਰੇ ਪਰਿਵਾਰ 'ਚ, ਤੁਹਾਡੇ ਕਾਰਨ ਕੁੜੀ ਦਾ ਉੱਜੜ ਗਿਆ ਘਰ, ਤੇ ਭਾਵੇਂ ਤੁਸੀਂ ਰੱਖ ਲਿਓ ਪਿਸਟਲ, ਭਾਵੇਂ ਰੱਖ ਲਿਓ ਰਫਲਾਂ, ਜਿੱਥੇ ਜਥੇਬੰਦੀ ਆ ਗਈ ਤੁਹਾਨੂੰ ਭੱਜਦਿਆਂ ਨੂੰ ਰਾਹ ਨਹੀਂ ਲੱਭਣੇ। ਘਰਾਂ ਤੋਂ ਸੁੱਤਿਆਂ ਨੂੰ ਚੁੱਕ ਚੁੱਕ ਕੇ ਥਾਣੇ ਸੁੱਟਾਂਗੇ ਤੇ ਉੱਤੋਂ ਕਟਾਵਾਂਗੇ ਬਣਦੇ ਪਰਚੇ ਕਿਸੇ ਧੀ ਭੈਣ ਦਾ ਘਰ ਉਜਾੜਨ ਲਈ। ਕਿੰਨੀਆਂ ਧੀਆਂ ਰੋਣ ਡੀਆਂ ਸਾਡੇ ਕੋਲ ਫੋਨ ਦੇ ਵਿੱਚ। ਕੁੱਤੇ ਦੇ ਪੁੱਤੋ, ਤੁਹਾਡੀਆਂ ਘਰ 'ਚ ਭੈਣਾਂ ਨਹੀਂ ਹੈਗੀਆਂ? ਉਹਨਾਂ ਦੀਆਂ ਫੋਟੋਆਂ ਕਰੋ ਐਡਿਟ। ਅਸੀਂ ਧੀਆਂ ਭੈਣਾਂ ਦਾ ਕਰਦੇ ਹਾਂ ਸਤਿਕਾਰ, ਇਹ ਗੱਲ ਬੋਲਣ ਤੋਂ ਹੀ ਕਰਨੇ ਗੁਰੇਜ਼, ਪਰ ਤੁਹਾਡੇ ਵਾਸਤੇ ਗੱਲ ਬੋਲਣੀ ਪੈਣੀ ਆ, ਕਿਉਂਕਿ ਜਿਹੜੇ ਕੁੱਤੇ ਦੇ ਹੱਡ ਹੁੰਦੇ ਆ ਨਾ, ਜਿਹੜਾ ਕੁੱਤੇ ਦੀ ਦੁੰਬ ਆ, ਉਹ ਕਦੀ ਸਿੱਧੀ ਨਹੀਂ ਹੁੰਦੀ, ਉਹਨੂੰ ਕੱਟਣਾ ਹੀ ਪੈਂਦਾ ਤੇ ਕੱਟ ਕੇ ਥੱਲੇ ਜ਼ਮੀਨ ਤੇ ਸੁੱਟਣਾ ਪੈਂਦਾ। ਇਹ ਮੇਰੀ ਤਾੜਨਾ ਛਕ ਲਿਓ। ਜੇ ਕਿਸੇ ਧੀ ਭੈਣ ਦੀ ਫੋਟੋ ਕੀਤੀ ਐਡਿਟ ਜਾਂ ਕੀਤਾ ਬਲੈਕਮੇਲ, ਤੇ ਉਹਦਾ ਘਰ ਗਿਆ ਉੱਜੜ, ਤੇ ਉਹਦਾ ਘਰ ਤੇ ਅਸੀਂ ਵਸਾ ਹੀ ਦੇਵਾਂਗੇ, ਪਰ ਤੁਹਾਡਾ ਘਰ ਉੱਜੜਨ ਨੂੰ ਕੋਈ ਬਚਾ ਨਹੀਂ ਸਕਦਾ। ਇਹ ਮੇਰੀ ਸਿੱਧੀ ਤਾੜਨਾ ਜੇ, ਤੇ ਕਾਨੂੰਨ 'ਚ ਬਣਦੀ ਹੈ ਧਾਰਾਵਾਂ ਤਹਿਤ ਪਰਚਾ ਕਰਾ ਕੇ ਠ- ਜੇਲ੍ਹਾਂ 'ਚ ਘੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।